Punjab Mail 'ਚ ਗੱਲ ਕਰਾਂਗੇ ਕਿ ਸੂਬੇ ਨੂੰ ਅੱਠ ਸਾਲਾਂ ਬਾਅਦ ਨਵੀਂ ਖੇਡ ਨੀਤੀ ਮਿਲੀ ਹੈ। ਨਾਲ ਹੀ ਦੱਸਾਂਗੇ ਕਿ AAM Admi Party ਨੇ ਪੰਜਾਬ ਦੇ ਵਿੱਚ ਕਿਹੜਾ ਨਵਾਂ ਚਿਹਰਾ ਪੇਸ਼ ਕੀਤਾ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਤਨੀਸ਼ਾ ਚੌਹਾਨ, ਲੈ ਕੇ ਹਾਜ਼ਰ ਹਾਂ Punjab Mail Bulletin ਦੀ ਸ਼ੁਰੂਆਤ ਕਰਦੇ ਹਾਂ, ਪਰ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਪੰਜਾਬ ਕੈਬਨਿਟ ਦੀ ਬੈਠਕ 'ਚ ਅਹਿਮ ਫੈਸਲਿਆਂ ਤੇ ਮੋਹਰ। ਕੈਪਟਨ ਸਰਕਾਰ ਖਿਡਾਰੀਆਂ ਤੇ ਹੋਈ ਮਿਹਰਬਾਨ। ਪੰਜਾਬ ਦੀ ਖੇਡ ਨੀਤੀ 'ਚ ਕੀਤਾ ਗਿਆ ਸੋਧ। ਪੰਜਾਬ ਸਰਕਾਰ ਨੇ ਦੋ ਹਜ਼ਾਰ ਦਸ ਦੀ ਖੇਡ ਨੀਤੀ ਦੇ ਵਿੱਚ ਕੀਤਾ ਸੁਧਾਰ। ਖਿਡਾਰੀਆਂ ਨੂੰ ਹੁਣ ਮਿਲਣਗੇ ਨਕਦ ਇਨਾਮ। ਅਧਿਆਪਕਾਂ ਨੂੰ ਅਧੂਰੀ ਰਾਹਤ ਦਿੱਤੀ ਹੈ ਤੇ ਅਣਅਧਿਕਾਰਤ ਕਲੋਨੀਆਂ ਨੂੰ ਨਿਯਮਿਤ ਕਰਨ ਸੰਬੰਧੀ ਨੀਤੀ ਨੂੰ ਵੀ ਪ੍ਰਵਾਨ ਕੀਤਾ ਹੈ। AAM Admi Party ਨੇ ਪੰਜਾਬ ਦੇ ਵਿੱਚ ਲਿਆਂਦਾ ਨਵਾਂ ਚਿਹਰਾ। ਆਪ ਵੱਲੋਂ ਬਾਈ ਮੈਂਬਰੀ ਕੋਰ ਕਮੇਟੀ ਦਾ ਐਲਾਨ ਕੀਤਾ ਗਿਆ। ਪ੍ਰਿੰਸੀਪਲ ਬੁੱਧ ਰਾਮ ਨੂੰ ਕੋਰ ਕਮੇਟੀ ਦਾ ਪ੍ਰਧਾਨ ਥਾਪਿਆ। ਬੁਢਲਾਡਾ ਦੇ ਵਿਧਾਇਕ ਨੇ ਬੁੱਧ ਰਾਮ। ਪੰਜਾਬ ਦੇ ਨਾਲ ਸੰਬੰਧਿਤ ਮਸਲੇ ਵੇਖੇਗੀ ਕੋਰ ਕਮੇਟੀ। ਕਮੇਟੀ ਦੇ ਵਿੱਚ ਖੈਰਾ ਧੜੇ ਦੇ ਵਿਧਾਇਕਾਂ ਨੂੰ ਨਹੀਂ ਮਿਲੀ ਥਾਂ। ਬਰਗਾੜੀ ਤੇ ਕੋਟਕਪੁਰਾ ਗੋਲੀਕਾਂਡ ਦੇ ਤਿੰਨ ਸਾਲ, ਸੂਬੇ ਦੀ ਸਰਕਾਰ ਦੀ ਉੱਡੀ ਨੀਂਦ, ਅੰਦੋਲਨ ਦਾ ਰੂਪ ਧਾਰਿਆ ਬੇਅਦਬੀ ਦਾ ਮੁੱਦਾ। ਸੱਤ ਅਕਤੂਬਰ ਨੂੰ ਸਾਰੀ ਪਾਰਟੀਆਂ ਦੀ ਹੋਏਗੀ ਸਿਆਸੀ ਰੈਲੀਆਂ। ਕਾਂਗਰਸ ਵੱਲੋਂ ਲੰਬੀ ਹਲਕੇ ਦੇ ਕਿਲਿਆਂਵਾਲੀ 'ਚ ਹੋਵੇਗੀ ਰੈਲੀ। ਅਕਾਲੀ ਦਲ ਕਰੇਗਾ ਪਟਿਆਲਾ 'ਚ ਰੈਲੀ। ਕੋਟਕਪੁਰਾ ਤੋਂ ਬਰਗਾੜੀ ਤੱਕ ਰੋਸ ਮਾਰਚ ਕੱਢਣਗੇ ਖੈਰਾ। ਆਖਿਰਕਾਰ ਇੱਕ ਹਫ਼ਤੇ ਬਾਅਦ ਪੁਲਿਸ ਵਾਲਿਆਂ ਤੇ ਹੋਈ ਕਾਰਵਾਈ। ਪੁਲਿਸ ਗੱਡੀ ਤੇ ਮਹਿਲਾ ਚੜਾਉਣ ਵਾਲੀ ਵੀਡੀਓ ਦਾ ਮਾਮਲਾ, ਦੋ ਇੰਸਪੈਕਟਰ ਸਮੇਤ ਬਾਰਾਂ ਪੁਲਿਸ ਵਾਲਿਆਂ ਤੇ ਮਾਮਲਾ ਦਰਜ। ਮਹਿਲਾ ਕਮਿਸ਼ਨ ਨੇ ਲਿਆ ਸੀ ਮਾਮਲੇ ਦਾ ਕੜਾ ਨੋਟਿਸ। ਕਿਰਨ ਬਾਲਾ ਦਾ ਪਾਕਿਸਤਾਨ ਸਰਕਾਰ ਨੇ ਇੱਕ ਸਾਲ ਹੋਰ ਵਧਾਇਆ ਵੀਜ਼ਾ। ਪਾਕਿਸਤਾਨ ਜਾ ਕੇ ਕਿਰਨ ਬਣੀ ਸੀ ਆਮਨਾ ਬੇਬੀ। ਛੇ ਮਹੀਨੇ ਤੋਂ ਕਿਰਨ ਰਹਿ ਰਹੀ ਹੈ ਪਾਕਿਸਤਾਨ। ਮੁਹੰਮਦ ਆਜ਼ਮ ਦੇ ਨਾਲ ਕੀਤਾ ਨਿਕਾਹ। ਕਿਰਨ ਦੇ ਪਰਿਵਾਰ ਦਾ ਹਾਰਿਆ ਹੌਸਲਾ। ਕਿਰਨ ਦੇ ਤਿੰਨ ਬੱਚੇ ਕਰ ਰਹੇ ਨੇ ਮਾਂ ਦਾ ਇੰਤਜ਼ਾਰ। ਕੈਪਟਨ ਸਰਕਾਰ ਹੁਣ ਪੰਜਾਬ ਦੇ ਖਿਡਾਰੀਆਂ ਤੇ ਕਾਫੀ ਮਿਹਰਬਾਨ ਨਜ਼ਰ ਆ ਰਹੀ ਹੈ। ਅੱਜ ਦੀ ਕੈਬਨਿਟ ਬੈਠਕ ਦੇ ਵਿੱਚ ਨਵੀਂ ਖੇਡ ਨੀਤੀ ਤੇ ਮੋਹਰ ਲੱਗ ਗਈ ਹੈ। ਅੱਠ ਸਾਲਾਂ ਦੇ ਵਕਫੇ ਤੋਂ ਬਾਅਦ ਖਿਡਾਰੀਆਂ ਨੂੰ ਆਖਿਰਕਾਰ ਉਹਨਾਂ ਦਾ ਹੁਣ ਬਣਦਾ ਹੱਕ ਮਿਲੇਗਾ, ਕਿਉਂਕਿ ਸ਼ੁਰੂ ਤੋਂ ਹੀ ਪੰਜਾਬ ਦੇ ਖਿਡਾਰੀ ਕਹਿੰਦੇ ਸੀ ਕਿ ਮੌਜੂਦਾ ਖੇਡ ਨੀਤੀ ਦੇ ਵਿੱਚ ਖਾਮੀਆਂ ਹੀ ਖਾਮੀਆਂ ਨੇ। ਕੈਬਨਿਟ ਦੀ ਬੈਠਕ 'ਚ ਕੈਪਟਨ ਦੇ ਪਿਟਾਰੇ 'ਚੋਂ ਅੱਜ ਕਾਫੀ ਕੁਝ ਨਿਕਲਿਆ। ਲੰਮੇ ਸਮੇਂ ਤੋਂ ਸਰਕਾਰ ਦੀ ਆਲੋਚਨਾ ਤੇ ਖਿਡਾਰੀਆਂ ਦੀ ਨਮੋਸ਼ੀ ਦਾ ਕਾਰਨ ਬਣੀ ਪੰਜਾਬ ਖੇਡ ਨੀਤੀ ਨੂੰ ਕੈਬਨਿਟ ਦੀ ਬੈਠਕ ਦੇ ਵਿੱਚ ਸੋਧ ਦਿੱਤਾ ਗਿਆ। ਹੁਣ ਪੰਜਾਬ ਦੇ ਖਿਡਾਰੀਆਂ ਨੂੰ ਵੀ ਦੇਸ਼ ਦੇ ਹੋਰ ਸੂਬਿਆਂ ਦੀ ਤਰਜ਼ ਤੇ ਕਰੋੜਾਂ ਦੇ ਇਨਾਮ ਮਿਲਣਗੇ। ਪੰਜਾਬ ਸਰਕਾਰ ਨੇ ਦੋ ਹਜ਼ਾਰ ਦਸ ਦੀ ਖੇਡ ਨੀਤੀ ਦੇ ਵਿੱਚ ਸੁਧਾਰ ਕੀਤਾ ਹੈ। ਇਸ ਸੁਧਾਰ ਦੇ ਨਾਲ ਖਿਡਾਰੀਆਂ ਨੂੰ ਨਗਦ ਪੁਰਸਕਾਰ ਦਿੱਤੇ ਜਾਣਗੇ।
ਨਵੀਂ ਖੇਡ ਨੀਤੀ ਅਨੁਸਾਰ ਏਸ਼ੀਆਈ ਖੇਡਾਂ ਦੇ ਵਿੱਚ ਸੋਨ ਤਗਮਾ ਜਿੱਤਣ ਵਾਲੇ ਖਿਡਾਰੀ ਨੂੰ ਛੱਬੀ ਲੱਖ ਦੀ ਥਾਂ ਇੱਕ ਕਰੋੜ, ਚਾਂਦੀ ਦਾ ਤਗਮਾ ਜੇਤੂ ਨੂੰ ਸੋਲਾਂ ਲੱਖ ਦੀ ਥਾਂ ਪਚੱਤਰ ਲੱਖ ਤੇ ਕਾਂਸੀ ਦਾ ਤਗਮਾ ਜਿੱਤਣ ਵਾਲੇ ਖਿਡਾਰੀ ਨੂੰ ਗਿਆਰਾਂ ਲੱਖ ਦੀ ਬਜਾਏ ਪੰਜਾਹ ਲੱਖ ਦਾ ਇਨਾਮ ਦਿੱਤਾ ਜਾਵੇਗਾ। ਓਲੰਪਿਕ ਖੇਡਾਂ ਦੇ ਵਿੱਚ ਸੋਨ ਤਗਮਾ ਜਿੱਤਣ ਵਾਲੇ ਖਿਡਾਰੀ ਦੀ ਇਨਾਮੀ ਰਕਮ ਸਵਾ ਦੋ ਕਰੋੜ ਹੀ ਰਹੇਗੀ। ਓਲੰਪਿਕ 'ਚ ਸਿਲਵਰ ਮੈਡਲ ਜੇਤੂ ਨੂੰ ਇੱਕ ਕਰੋੜ ਦੀ ਬਜਾਏ ਡੇਢ ਕਰੋੜ ਤੇ ਕਾਂਸੀ ਦਾ ਤਗਮਾ ਜਿੱਤਣ ਵਾਲੇ ਨੂੰ ਇਕਵੰਜਾ ਲੱਖ ਦੀ ਬਜਾਏ ਇੱਕ ਕਰੋੜ ਰੁਪਏ ਦਿੱਤੇ ਜਾਣਗੇ। ਰਾਸ਼ਟਰਮੰਡਲ ਖੇਡਾਂ ਦੇ ਵਿੱਚ ਵੀ ਤਗਮਾ ਜੇਤੂ ਪੰਜਾਬੀ ਖਿਡਾਰੀਆਂ ਨੂੰ ਪਹਿਲਾਂ ਦੇ ਮੁਕਾਬਲੇ ਵੱਧ ਇਨਾਮੀ ਰਾਸ਼ੀ ਦੇ ਨਾਲ ਸਨਮਾਨਿਆ ਜਾਵੇਗਾ। ਕਾਮਨਵੈਲਥ ਖੇਡਾਂ ਦੇ ਵਿੱਚ ਗੋਲਡ ਮੈਡਲ ਜੇਤੂ ਖਿਡਾਰੀ ਨੂੰ ਸੋਲਾਂ ਲੱਖ ਤੋਂ ਵਧਾ ਕੇ ਪਚੱਤਰ ਲੱਖ ਦਾ ਇਨਾਮ ਦਿੱਤਾ ਜਾਵੇਗਾ। ਇਸੇ ਤਰ੍ਹਾਂ ਚਾਂਦੀ ਦਾ ਤਗਮਾ ਜਿੱਤਣ ਵਾਲੇ ਖਿਡਾਰੀ ਨੂੰ ਗਿਆਰਾਂ ਲੱਖ ਦੀ ਬਜਾਏ ਪੰਜਾਹ ਲੱਖ ਤੇ ਕਾਂਸੇ ਦਾ ਤਗਮਾ ਜਿੱਤਣ ਵਾਲੇ ਖਿਡਾਰੀ ਨੂੰ ਛੇ ਲੱਖ ਦੀ ਬਜਾਏ ਚਾਲੀ ਲੱਖ ਰੁਪਏ ਇਨਾਮ ਵਜੋਂ ਦਿੱਤੇ ਜਾਣਗੇ। ਵਿਸ਼ਵ ਕੱਪ ਦੇ ਸੋਨ ਤਗਮਾ ਜੇਤੂਆਂ ਦੇ ਲਈ ਮੌਜੂਦਾ ਨਗਦ ਇਨਾਮ ਇੱਕੀ ਲੱਖ ਰੁਪਏ ਤੋਂ ਵਧਾ ਕੇ ਅੱਸੀ ਲੱਖ ਰੁਪਏ, ਚਾਂਦੀ ਦੇ ਤਗਮੇ ਦੇ ਲਈ ਗਿਆਰਾਂ ਲੱਖ ਰੁਪਏ ਤੋਂ ਵਧਾ ਕੇ ਪਚਵੰਜਾ ਲੱਖ ਰੁਪਏ, ਕਾਂਸੀ ਦੇ ਤਗਮੇ ਦੇ ਲਈ ਸੱਤ ਲੱਖ ਰੁਪਏ ਤੋਂ ਵਧਾ ਕੇ ਪੈਂਤਾਲੀ ਲੱਖ ਰੁਪਏ ਕਰਨ ਦਾ ਫੈਸਲਾ ਕੀਤਾ ਗਿਆ। ਇਸ ਦੇ ਨਾਲ ਨਾਲ ਖਿਡਾਰੀਆਂ ਨੂੰ ਪੰਜਾਬ ਦੇ ਹਰ ਵਿਭਾਗ ਦੇ ਵਿੱਚ ਤਿੰਨ ਫੀਸਦੀ ਨੌਕਰੀ ਦੇ ਲਈ ਰਾਖਵਾਂਕਰਨ ਵੀ ਰੱਖਿਆ ਗਿਆ। ਇਸ ਬਾਬਤ ਖੇਡ ਮੰਤਰੀ ਰਾਣਾ ਗੁਰਮੀਤ ਸੋਢੀ ਦੇ ਨਾਲ ਖਾਸ ਗੱਲਬਾਤ ਕੀਤੀ A B P Sanjha ਨੇ।
ਕੈਸ਼ ਅਵਾਰਡ ਨੂੰ ਲੈ ਕੇ ਬਹੁਤ ਟਾਈਮ ਤੋਂ ਕੰਪੇਅਰ ਹੋ ਰਿਹਾ ਸੀ ਪੰਜਾਬ ਤੇ ਹਰਿਆਣਾ, ਕੀ ਹੁਣ ਪੰਜਾਬ ਦੀ ਜਿਹੜੀ ਕੈਸ਼ ਅਵਾਰਡ ਪਾਲਿਸੀ ਹੈ, ਉਹ ਹਰਿਆਣਾ ਨਾਲ ਮੀਟ ਕਰ ਰਹੀ ਹੈ ਜਾਂ ਹਜੇ ਵੀ ਲੋ ਹੈ?
ਅ, ਜਿਹੜੀ ਕੈਸ਼ ਅਵਾਰਡ ਦੀ ਪਾਲਿਸੀ ਹੈ, ਪਹਿਲੀ ਗੱਲ ਤਾਂ ਮੈਂ ਇੱਕ ਇਹ ਵੀ ਨਾਲ ਦੱਸਣਾ ਚਾਹਣਾ ਕਿ ਗਿਆਰਾਂ ਅਕਤੂਬਰ ਨੂੰ ਅਸੀਂ ਏਸ਼ੀਅਨ ਗੇਮਸ ਔਰ ਕਾਮਨਵੈਲਥ ਗੇਮਸ ਦੇ ਜਿਹੜੇ ਖਿਡਾਰੀ ਜਿਨ੍ਹਾਂ ਨੇ ਤਗਮੇ ਹਾਸਲ ਕੀਤੇ ਨੇ, ਉਹਨਾਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ। ਮੁੱਖ ਮੰਤਰੀ ਜੀ ਖੁਦ ਉਹਨਾਂ ਨੂੰ ਸਨਮਾਨਿਤ ਕਰਨਗੇ ਵਿਦ ਕੈਸ਼ ਅਵਾਰਡਸ। ਲੇਕਿਨ ਮੈਂ ਇਹ ਕਹਿ ਸਕਦਾ, ਮੈਂ ਕੈਸ਼ ਅਵਾਰਡ ਦੀ, ਦੇਖੋ, ਇਹ ਨਹੀਂ ਕਹਿ ਸਕਦਾ ਵੀ ਉਹਨਾਂ ਦਾ ਕਿੰਨੇ ਲੱਖ ਰੁਪਏ ਆ, ਸਾਡਾ ਕਿੰਨਾ ਹੈਗਾ, ਲੇਕਿਨ ਜਿਹੜੀ ਓਵਰਆਲ ਜਿਹੜੀ ਹੋਏਗੀ ਪਾਲਿਸੀ, ਉਹ ਤੁਸੀਂ ਮਹਿਸੂਸ ਕਰੋਗੇ ਕਿ ਜੋ ਅਸੀਂ ਕਹਿ ਰਹੇ ਹਾਂ, ਉਹ ਪਾਲਿਸੀ ਖਿਡਾਰੀਆਂ ਵਾਸਤੇ ਸਿਰਫ ਕੈਸ਼ ਅਵਾਰਡ ਨਹੀਂ ਹੈ। It has to be seen from toe to top, ਕਿ ਸ਼ੁਰੂ ਤੋਂ ਲੈ ਕੇ ਜਦੋਂ ਖਿਡਾਰੀ ਚੱਲਦਾ ਹੈ ਔਰ ਉਹਦੇ ਆਖਰੀ ਜੀਵਨ ਤੱਕ, ਜਦੋਂ ਕਿ ਉਹ ਰਿਟਾਇਰ ਹੁੰਦਾ ਹੈ, ਉਦੋਂ ਤੱਕ ਦੀ ਜਿਹੜੀ ਕੈਲਕੂਲੇਸ਼ਨ ਅਸੀਂ ਜਿਹੜੀ ਕਰਦੇ ਹਾਂ, ਉਹ ਕੀ ਬੈਟਰ ਹੈਗੀ ਹੈ।
ਵੀ ਸਰ, ਫਿਗਰਸ ਕਿੰਨੀਆਂ ਹੋ ਗਈਆਂ, ਕਿੰਨੇ ਪਰਸੈਂਟ ਕੋਟਾ ਹੈ ਹੁਣ ਸਪੋਰਟਸ ਪਰਸਨਸ ਦਾ?
ਦੇਖੋ, ਸਾਡਾ ਪਹਿਲਾਂ ਤਿੰਨ ਪਰਸੈਂਟ ਕੋਟਾ ਸੀਗਾ, ਲੇਕਿਨ ਉਹਦੀ ਪ੍ਰੋਪਰ ਯੂਟਿਲਾਈਜੇਸ਼ਨ ਨਹੀਂ ਸੀ ਹੋ ਰਹੀ। ਜੇ ਸਾਡੀ ਇਹਦੀ ਯੂਟਿਲਾਈਜੇਸ਼ਨ ਹੋ ਜਾਏਗੀ, quota is no question for the sports person. ਅਸੀਂ ਕਿਸੇ ਵੀ ਹੱਦ ਤੱਕ ਸਪੋਰਟਸਮੈਨ ਨੂੰ ਭਰਤੀ ਕਰ ਸਕਦੇ ਹੈਗੇ। ਸੋ ਪਹਿਲਾਂ ਅ- ਅ- ਜਿਹੜੀ ਇੰਨੇ ਸਾਲ ਦੀ ਇਹ ਪਾਲਿਸੀ ਨੂੰ ਨਹੀਂ ਚੇਂਜ ਕੀਤਾ ਗਿਆ ਜਾਂ ਇਹਦੇ ਤੇ ਤਵੱਜੋ ਨਹੀਂ ਦਿੱਤੀ ਪ੍ਰੀਵੀਅਸ ਗਵਰਨਮੈਂਟ ਨੇ, ਸਾਡੀਆਂ ਜਿਹੜੀਆਂ ਪਾਲਿਸੀਜ਼ ਦੇ ਮੁਤਾਬਕ ਜਾਂ ਜਿਹੜਾ ਸਾਡਾ ਅ, ਅ, ਖਿਡਾਰੀਆਂ ਦੀਆਂ ਨੌਕਰੀਆਂ ਸੀਗੀਆਂ, ਉਹਨਾਂ ਦੀ ਯੂਟਿਲਾਈਜੇਸ਼ਨ ਨਹੀਂ ਸੀ ਹੋ ਰਹੀ। ਹੁਣ ਅਸੀਂ ਜੇ ਯੂਟਿਲਾਈਜੇਸ਼ਨ ਹੋ ਜਾਏਗੀ, ਸਾਡੇ ਕੋਲ we have enough jobs for the sportsman, ਕੋਈ ਕਮੀ ਨਹੀਂ।
ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਸਰਵ ਸਿੱਖਿਆ ਅਭਿਆਨ, ਰਾਸ਼ਟਰੀ ਮਾਧਿਅਮਿਕ ਸਿੱਖਿਆ ਅਭਿਆਨ ਸਮੇਤ ਆਦਰਸ਼ ਤੇ ਮਾਡਲ ਸਕੂਲਾਂ ਦੇ ਕਰੀਬ ਅੱਠ ਹਜ਼ਾਰ ਅਧਿਆਪਕਾਂ ਨੂੰ ਕੈਪਟਨ ਸਰਕਾਰ ਪੱਕਾ ਕਰਨ ਸੰਬੰਧੀ ਐਲਾਨ ਤਾਂ ਕਰ ਦਿੱਤਾ ਹੈ, ਪਰ ਨਿਯੁਕਤੀ ਤਾਂ ਹੀ ਹੋਏਗੀ ਜੇਕਰ ਉਹ ਤਨਖਾਹ ਦੇ ਵਿੱਚ ਕਟੌਤੀ ਨੂੰ ਮਨਜ਼ੂਰ ਕਰਨਗੇ। ਇਸ ਤੋਂ ਇਲਾਵਾ ਸੂਬੇ ਦੇ ਵਿੱਚ ਗੈਰ ਯੋਜਨਾਬੱਧ ਨਿਰਮਾਣ ਨੂੰ ਠੱਲ ਪਾਉਣ ਦੇ ਲਈ ਪੰਜਾਬ ਮੰਤਰੀ ਮੰਡਲ ਨੇ ਉੱਨੀ ਮਾਰਚ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਵਿਕਸਿਤ ਹੋਈਆਂ ਅਣਅਧਿਕਾਰਿਤ ਕਲੋਨੀਆਂ ਨੂੰ ਨਿਯਮਿਤ ਕਰਨ ਸੰਬੰਧੀ ਨੀਤੀ ਨੂੰ ਵੀ ਪ੍ਰਵਾਨਗੀ ਦਿੱਤੀ ਹੈ। ਇੱਕ ਹੋਰ ਫੈਸਲੇ ਦੇ ਵਿੱਚ ਮੰਤਰੀ ਮੰਡਲ ਨੇ ਆਰਡੀਨੈਂਸ ਰਾਹੀਂ Punjab Goods and Services Tax Act ਦੋ ਹਜ਼ਾਰ ਸਤਾਰਾਂ ਸੋਧਣ ਦਾ ਫੈਸਲਾ ਕੀਤਾ ਹੈ, ਤਾਂ ਕਿ ਘੱਟੋ-ਘੱਟ ਕਾਗਜ਼ੀ ਕੰਮ ਦੇ ਨਾਲ ਟੈਕਸ ਦੀ ਰਿਟਰਨ ਭਰਨ ਤੇ ਅਦਾਇਗੀ ਦੀ ਪ੍ਰਕਿਰਿਆ ਨੂੰ ਸੁਖਾਲਾ ਬਣਾਇਆ ਜਾ ਸਕੇ। ਆਮ ਆਦਮੀ ਪਾਰਟੀ ਨੇ ਹੁਣ ਪੰਜਾਬ ਦੇ ਵਿੱਚ ਨਵਾਂ ਚਿਹਰਾ ਪੇਸ਼ ਕੀਤਾ ਹੈ। ਬਾਈ ਮੈਂਬਰੀ ਕੋਰ ਕਮੇਟੀ ਬਣਾਈ ਗਈ ਹੈ, ਜਿਸ ਦੀ ਪ੍ਰਧਾਨਗੀ ਕਰਨਗੇ ਬੁੱਧਰਾਮ ਬੁੱਧਰਾਮ ਜੋ ਕਿ ਬੁਢਲਾਡਾ ਤੋਂ ਵਿਧਾਇਕ ਨੇ, ਤੇ ਇਸ ਕੋਰ ਕਮੇਟੀ ਦੇ ਵਿੱਚ ਖੈੜੇ ਧੜੇ ਦਾ ਕੋਈ ਵੀ ਵਿਧਾਇਕ ਨਹੀਂ ਹੈ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਇੱਕ ਨਵਾਂ ਚਿਹਰਾ ਲਿਆਂਦਾ ਹੈ। ਆਮ ਆਦਮੀ ਪਾਰਟੀ ਵੱਲੋਂ ਇੱਕ ਬਾਈ ਮੈਂਬਰੀ ਕੋਰ ਕਮੇਟੀ ਦਾ ਗਠਨ ਕੀਤਾ ਗਿਆ ਤੇ ਇਸ ਕੋਰ ਕਮੇਟੀ ਦੇ ਚੇਅਰਮੈਨ ਵਜੋਂ ਬੁਢਲਾਡਾ ਤੋਂ ਐਮਐਲਏ ਪ੍ਰਿੰਸੀਪਲ ਬੁੱਧਰਾਮ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ।
ਨਵੀਂ ਕਮੇਟੀ ਦਾ ਗਠਨ ਹੋਇਆ, ਕੌਣ-ਕੌਣ ਨੇ ਇਹ ਕਮੇਟੀ ਦੇ ਵਿੱਚ ਤੇ ਕੌਣ ਇਹਨੂੰ ਹੈੱਡ ਕਰੂਗਾ?
ਸਾਡੇ ਜਿਹੜੇ ਬਾਰਾਂ ਐਮਐਲਏ, ਦੋ ਐਮਪੀ, ਡਾਕਟਰ ਬਲਵੀਰ ਸਿੰਘ ਜਿਹੜੇ ਸਾਡੇ ਸੰਗਠਨ ਨੂੰ ਹੈੱਡ ਕਰਦੇ ਨੇ ਪਹਿਲਾਂ ਹੀ, ਸਾਡੇ ਚਾਰ ਦੇ ਜ਼ੋਨ ਪ੍ਰਧਾਨ ਨੇ, ਜ਼ਮੀਲੂ ਰਹਿਮਾਨ ਜੀ ਜਿਹੜੇ ਸਾਡੇ ਮੁਸਲਿਮ ਨੇਤਾ ਨੇ ਮਲੇਰਕੋਟਲਾ ਤੋਂ, ਤੇ ਸਾਡੇ ਦੋ ਜਿਹੜੇ ਖਜ਼ਾਨਚੀ ਤੇ ਸਾਡੇ ਜਿਹੜੇ ਮੀਡੀਆ ਦੇਖਦੇ ਨੇ ਉਸ ਉਹ ਤੇ ਇਹਨੂੰ ਹੈੱਡ ਕਰਨਗੇ ਪ੍ਰਿੰਸੀਪਲ ਬੁੱਧਰਾਮ ਜਿਹੜੇ ਕਿ ਐਮਐਲਏ ਬੁਢਲਾਡਾ ਨੇ। ਸੋ ਅਸੀਂ ਇਕੱਠੇ ਬਹਿ ਕੇ ਫੈਸਲਾ ਕਰਾਂਗੇ ਕਿ ਪੰਜਾਬ ਦੀ ਜਿਹੜੀ ਸਿਚੁਏਸ਼ਨ ਹੈ ਉਹਦੇ 'ਚ ਕੀ ਫੈਸਲੇ ਲੈਣੇ ਨੇ। ਕੱਲ੍ਹ ਨੂੰ ਧਰਨਾ, ਹੜਤਾਲ, ਵਿਰੋਧੀ ਧਿਰ ਦਾ ਜੋ ਵੀ ਸਾਡਾ ਰੋਲ ਹੈ ਉਹ ਉਹਨੂੰ ਨਿਭਾਉਣ ਵਾਸਤੇ ਕਿਸ ਤਰ੍ਹਾਂ ਦੀ ਰੂਪਰੇਖਾ ਚਾਹੀਦੀ ਹੈ, ਇਹ ਕਮੇਟੀ ਡਿਸਾਈਡ।
ਇਸ ਕਮੇਟੀ ਦੀਆਂ ਦੋ ਖਾਸ ਗੱਲਾਂ ਨੇ। ਇੱਕ ਤਾਂ ਕਮੇਟੀ ਪੰਜਾਬ ਦੇ ਹੁਣ ਸਾਰੇ ਮਸਲੇ ਵੇਖੇਗੀ, ਦੂਜਾ ਇਸ ਕਮੇਟੀ ਦੇ ਵਿੱਚ ਖੈਰਾ ਧੜੇ ਦਾ ਕੋਈ ਵੀ ਵਿਧਾਇਕ ਨਹੀਂ ਲਿਆ ਜਾਏਗਾ।
ਮਾਨ ਸਾਹਿਬ, ਜਿਹੜੀ ਕਮੇਟੀ ਦਾ ਗਠਨ ਹੋਇਆ, ਇਹ ਇੱਥੋਂ ਹੀ ਡਿਸਾਈਡ ਹੋਇਆ ਜਾਂ ਦਿੱਲੀ ਬੈਠ ਕੇ ਡਿਸਾਈਡ ਹੋਇਆ?
ਨਹੀਂ, ਇੱਥੇ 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 ਸਾਈਡ ਹੈ।
ਮਤਲਬ ਕਿ ਤੁਸੀਂ ਸੁਖਪਾਲ ਸਿੰਘ ਖਹਿਰੇ ਉਹਨਾਂ ਦੀ ਗੱਲ ਮੰਨ ਲਈ ਕਿ ਇੱਥੋਂ ਦੇ ਡਿਸੀਜਨ ਦਿੱਲੀ ਜਾ।
ਨਹੀਂ, ਉਦੋਂ ਪਹਿਲਾਂ ਵੀ ਉਦੋਂ ਪਹਿਲਾਂ ਵੀ ਇੱਕ ਕਮੇਟੀ ਸੀਗੀ, ਉਹਨਾਂ ਦੀ ਗੱਲ ਮੰਨਣ ਜਾਂ ਨਾ ਮੰਨਣ ਦਾ ਨਹੀਂ। ਜੇ ਉਹਨਾਂ ਦੇ ਵੀ ਕੋਈ ਐਮਐਲਏ ਸਾਡੇ ਆਉਣਾ ਚਾਹੁੰਦੇ ਨੇ, ਅਸੀਂ welcome ਕਰਾਂਗੇ।
ਤੇ ਸੁਖਪਾਲ ਸਿੰਘ ਖਹਿਰਾ ਜਿਹੜਾ ਧੜਾ ਹੈ, ਉਹਨਾਂ ਦੀ ਵੀ ਇਹਨਾਂ ਦੇ ਵਿੱਚ ਰਜ਼ਾਮੰਦੀ ਲਈ ਗਈ ਹੈ ਇਹ ਕਮੇਟੀ ਬਣਾਉਣ ਦੇ ਵਿੱਚ ਜਾਂ ਉਹ ਪਾਰਟਿਸਿਪੇਟ ਨਹੀਂ ਕੀਤਾ?
ਜਦੋਂ ਜਦੋਂ ਸਾਡੇ ਨਾਲ ਬਾਗੀ ਨੇ ਕੀ ਰਜਾਮੰਦੀ ਫਿਰ ਜਦੋਂ ਬਾਗੀ ਨੇ, ਹਾਂ ਜੇ ਆਉਣਾ ਚਾਹੁੰਦੇ ਨੇ ਅਸੀਂ welcome.
ਹੁਣ ਬਾਕੀ ਧਿਰਾਂ ਦੇ ਨਾਲ-ਨਾਲ ਆਮ ਆਦਮੀ ਪਾਰਟੀ ਨੇ ਵੀ ਸੱਤ ਅਕਤੂਬਰ ਦਾ ਆਪਣਾ ਸ਼ਡਿਊਲ ਜਾਰੀ ਕਰ ਦਿੱਤਾ ਹੈ। ਆਪ ਲੀਡਰ ਭਗਵੰਤ ਮਾਨ ਨੇ ਕਿਹਾ ਕਿ ਉਹ ਬੇਅਦਬੀ ਇਨਸਾਫ ਦੇ ਲਈ ਕੈਪਟਨ ਦਾ ਘਰ ਘੇਰਨਗੇ।
ਸੱਤ ਤਰੀਕ ਨੂੰ ਕਾਂਗਰਸ ਤੇ ਅਕਾਲੀ ਦਲ ਇੱਕ ਦੂਜੇ ਦੇ ਘਰਾਂ ਦੇ ਵਿੱਚ ਰੈਲੀ ਕਰ ਰਿਹਾ ਹੈ, ਮਤਲਬ ਉਸ ਉਸੇ ਹੀ ਦਿਨ ਸੁਖਪਾਲ ਸਿੰਘ ਖਹਿਰਾ ਵੀ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹੈ, ਤੇ ਤੁਸੀਂ ਉਸ ਰੋਸ ਪ੍ਰਦਰਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੋ?
ਨਹੀਂ, ਦੇਖੋ, ਉਹ ਖਹਿਰਾ ਸਾਹਿਬ ਦਾ ਰੋਸ ਪ੍ਰਦਰਸ਼ਨ ਨਹੀਂ ਹੈਗਾ, ਉਹ ਪੰਥਕ ਜਥੇਬੰਦੀਆਂ ਬਹੁਤ ਚਿਰ ਪਹਿਲਾਂ ਤੋਂ ਲੱਗੀਆਂ ਹੋਈਆਂ।
ਉਹਦੇ ਵਿੱਚ ਕਾਫੀ ਨਾਨ ਪੋਲੀਟੀਕਲ ਸੰਸਥਾਵਾਂ ਵੀ ਨੇ। ਸੋ ਇਹ ਜਿਹੜਾ ਮੁੱਦਾ ਹੈ, ਇੱਕ ਪੋਲੀਟੀਕਲ ਮੁੱਦਾ ਨਹੀਂ, ਇਹ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਸਰਕਾਰਾਂ ਜਿਹੜੀਆਂ ਨੇ ਉਹ ਕਮਿਸ਼ਨਾਂ ਬਿਠਾ ਬਿਠਾ ਕੇ, ਰਿਪੋਰਟਾਂ ਲੈ ਲੈ ਕੇ, ਉਸ ਤੋਂ ਬਾਅਦ ਫਿਰ ਵੀ ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਅਸੀਂ ਇਸ ਮੁੱਦੇ ਤੇ ਸੱਤ ਤਰੀਕ ਨੂੰ ਅਸੀਂ ਭੁੱਖ ਹੜਤਾਲ ਸੀਐਮ ਸਾਹਿਬ ਦੇ ਘਰ ਦੇ ਅੱਗੇ, ਕਿਉਂਕਿ ਫੈਸਲਾ ਤਾਂ ਸੀਐਮ ਸਾਹਿਬ ਦੇ ਘਰੋਂ ਨਿਕਲਣਾ ਨਾ। ਅੱਠ ਘੰਟਿਆਂ ਦੀ ਜਿਹੜੀ ਲਾਈਵ ਟੈਲੀਕਾਸਟ ਸੀਗਾ ਵਿਧਾਨ ਸਭਾ ਦਾ, ਉਹਦੇ ਵਿੱਚ ਉਹਨਾਂ ਦੇ ਮੰਤਰੀ ਝੋਲੀਆਂ ਅੱਡ ਅੱਡ ਕੇ ਕਹਿ ਰਹੇ ਸੀਗੇ ਕਿ ਅਸੀਂ ਤਾਂ ਪਿੰਡਾਂ 'ਚ ਜਾਣਾ ਕੈਪਟਨ ਸਾਹਿਬ, ਕਿਰਪਾ ਕਰਕੇ ਬਾਦਲ ਸਾਹਿਬ ਨਾਲ ਨਾ ਰਲੋ, ਕੇਸ ਦਰਜ ਕਰ ਲਓ, ਕਿਉਂ ਐਦਾਂ ਕਰਦੇ ਹੋ, ਸਾਨੂੰ ਪਿੰਡਾਂ 'ਚ ਲੋਕਾਂ ਨੇ ਵੜਨ ਨਹੀਂ ਦੇਣਾ। ਅਸੀਂ ਉਹ ਐਲ ਈ ਡੀ ਤੇ ਚਲਾਵਾਂਗੇ।
ਸੁਖਪਾਲ ਖਹਿਰਾ ਨੇ ਭਗਵੰਤ ਮਾਨ ਦੇ ਇਸ ਫੈਸਲੇ ਦਾ ਟਵੀਟ ਰਾਹੀਂ ਵਿਰੋਧ ਵੀ ਜਤਾਇਆ। ਪੰਜਾਬ ਮੇਲ 'ਚ ਵੇਲਾ ਇੱਕ ਛੋਟੀ ਜਿਹੀ ਬ੍ਰੇਕ ਦਾ, ਤੁਸੀਂ ਬਣੇ ਰਹੋ A B P Sanjha ਦੇ ਨਾਲ। ਪੰਜਾਬ ਮੇਲ 'ਚ ਹੁਣ ਗੱਲ ਕਰਦੇ ਹਾਂ ਸਿਆਸੀ ਪਾਰਟੀਆਂ ਦੇ ਸੱਤੇ ਦੇ ਸੱਤੇ ਦੀ। ਜਿਸ ਤਰੀਕੇ ਦੇ ਨਾਲ ਸੱਤ ਅਕਤੂਬਰ ਨੂੰ ਸਾਰੀ ਪਾਰਟੀਆਂ ਸਿਆਸੀ ਲਾਹਾ ਲੈਣਾ ਚਾਹੁੰਦੀਆਂ ਨੇ। ਕਾਂਗਰਸ ਲੰਬੀ ਹਲਕੇ ਦੇ ਕੋਲਿਆਂਵਾਲੀ ਦੇ ਵਿੱਚ ਰੈਲੀ ਕਰੇਗਾ, ਅਕਾਲੀ ਦਲ ਪਟਿਆਲਾ ਦੇ ਵਿੱਚ ਰੈਲੀ ਕਰੇਗਾ ਤੇ ਇੱਥੇ ਆਮ ਆਦਮੀ ਪਾਰਟੀ ਇੱਥੇ ਵੀ ਦੋ ਫਾੜ ਹੈਗੀ ਹੈ। ਖਹਿਰਾ ਧੜਾ ਰੋਸ ਮਾਰਚ ਕੱਢੇਗਾ ਤੇ ਭਗਵੰਤ ਮਾਨ ਕੈਪਟਨ ਅਮਰਿੰਦਰ ਸਿੰਘ ਦੇ ਘਰ ਦਾ ਘਿਰਾਓ ਕਰਨਗੇ। ਫਰੀਦਕੋਟ ਦੇ ਬਰਗਾੜੀ ਤੇ ਕੋਟਕਪੁਰਾ ਦੇ ਵਿੱਚ ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਵਾਪਰੇ ਗੋਲੀकांड ਦੇ ਤਿੰਨ ਸਾਲ ਪੂਰੇ ਹੋਣ ਜਾ ਰਹੇ ਨੇ। ਕੈਪਟਨ ਸਰਕਾਰ ਦੀ ਨੀਂਦ ਉੱਡ ਗਈ ਹੈ ਤੇ ਸਾਰੀਆਂ ਪਾਰਟੀਆਂ ਸਿਆਸੀ ਲਾਹਾ ਲੈਣ ਦੀ ਹੋੜ ਦੇ ਵਿੱਚ ਹੈ। ਸੱਤ ਅਕਤੂਬਰ ਨੂੰ ਕਾਂਗਰਸ ਵੱਲੋਂ ਲੰਬੀ ਹਲਕੇ ਦੇ ਕਿਲਿਆਂਵਾਲੀ ਦੇ ਵਿੱਚ ਤੇ ਅਕਾਲੀ ਦਲ ਵੱਲੋਂ ਪਟਿਆਲਾ ਵਿਖੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ।
ਐਕਚੁਅਲੀ ਜਿਹੜੀ ਪਟਿਆਲੇ ਰੈਲੀ ਹੈ, ਉਹ ਪੰਜਾਬ ਦੀ ਜਨਤਾ ਦੀ ਰੈਲੀ ਹੈ, ਸ਼੍ਰੋਮਣੀ ਅਕਾਲੀ ਦਲ ਨਹੀਂ, ਪੰਜਾਬ ਦੀ ਜਨਤਾ। ਕਿਉਂਕਿ ਜੋ ਪੰਜਾਬ ਦੀ ਜਨਤਾ ਨਾਲ ਝੂਠ ਬੋਲਿਆ ਕਾਂਗਰਸ ਨੇ, ਜੋ ਪੰਜਾਬ ਦੀ ਜਨਤਾ ਦਾ ਡੈਮੋਕ੍ਰੈਟਿਕ ਰਾਈਟ ਖੋਇਆ, ਉਹਦੇ ਖਿਲਾਫ ਕੈਪਟਨ ਦੇ ਆਪਣੇ ਘਰੇ ਰੈਲੀ ਹੈ।
ਦੇਖੋ, ਗੱਲ ਇਹ ਹੈ, ਕਾਂਗਰਸ ਨੇ ਰੱਖ ਲਈ, ਉਹਨੇ ਰੱਖ ਲਈ, ਰੱਖ ਲੈਣ। ਸੀਐਮ ਸਾਹਿਬ ਨੇ ਕਿਹਾ welcome ਭਾਈ, ਚਾਹ ਪਾਣੀ ਦੱਸੋ, ਅਸੀਂ ਭੇਜ ਦਾਂਗੇ। ਤੁਸੀਂ ਆਪਣੀ ਗੱਲ ਤਾਂ ਚੱਜ ਦੀ ਗੱਲ ਤਾਂ ਕਰੋ। ਪੰਜਾਬ ਦੇ ਲੋਕਾਂ ਨੇ ਨਕਾਰੇ ਹੋਏ ਹੋ, ਹੁਣ ਕਿੰਨੀਆਂ ਕੁ ਰੈਲੀਆਂ ਕਰਨੋਗੇ? ਸਾਰੇ ਪੰਜਾਬ ਦੀ ਰੱਖ ਲਈ ਰੈਲੀ, ਸਾਰੇ ਪੰਜਾਬ ਤੋਂ ਸੈਂਕੜੇ ਬੰਦੇ ਆਉਣਗੇ। ਉੱਥੇ ਸਾਡੀ ਹੈਗੀ ਦੋ ਜ਼ਿਲ੍ਹਿਆਂ ਦੀ, ਤਿੰਨ ਦੀ ਰੈਲੀ, ਉੱਥੇ ਆਉਣਗੇ ਲੱਖਾਂ 'ਚ, ਇੱਥੇ ਆਉਣਗੇ ਸੈਂਕੜਿਆਂ 'ਚ। ਅਸੀਂ ਕੋਈ ਉਹਨਾਂ ਨਾਲ ਕੋਈ ਜਿੱਦ ਨਹੀਂ ਰੱਖੀ, ਅਸੀਂ ਕੋਈ ਨਹੀਂ ਰੱਖਿਆ ਵੀ ਤੁਸੀਂ ਕਿੰਨਾ ਇਕੱਠ। ਅਸੀਂ ਅਸੀਂ ਆਪਣੀ ਗੱਲ ਕਹਿਣ ਵਾਸਤੇ ਆਪਣੇ ਡੇਢ ਸਾਲ ਦੀਆਂ ਪ੍ਰਾਪਤੀਆਂ ਜੋ ਕੈਪਟਨ ਅਮਰਿੰਦਰ ਸਿੰਘ ਦੇ ਸਰਕਾਰ ਨੂੰ, ਬਾਦਲ ਸਾਹਿਬ ਨੂੰ ਘੱਟ ਸੁਣਦਾ, ਸੁਖਬੀਰ ਨੂੰ ਘੱਟ ਸੁਣਦਾ, ਇਹਨਾਂ ਨੂੰ ਦਿਸਦਾ ਨਹੀਂ ਅਸੀਂ ਕੀ ਕੀਤਾ। ਇਹਨਾਂ ਨੇ ਕੀ ਉੱਥੇ ਦੱਸਾਂਗੇ ਵੀ ਇਹਨਾਂ ਦੇ ਕੰਪੈਰੀਜ਼ਨ ਦਸ ਸਾਲ 'ਚ ਅਸੀਂ ਕੀ ਕੀਤਾ।
ਆਮ ਆਦਮੀ ਪਾਰਟੀ ਇੱਥੇ ਵੀ ਦੋ ਫਾੜ ਹੈ। ਭਗਵੰਤ ਮਾਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਗੈਰ ਹਾਜ਼ਰੀ ਦੇ ਵਿੱਚ ਕੈਪਟਨ ਦੇ ਘਰ ਦਾ ਘਿਰਾਓ ਕਰਨਗੇ ਤੇ ਉਸੇ ਦਿਨ ਆਮ ਆਦਮੀ ਪਾਰਟੀ ਵਿਧਾਇਕ ਸੁਖਪਾਲ ਖਹਿਰਾ ਵੱਲੋਂ ਬਣਾਏ ਗਏ ਬਰਗਾੜੀ ਇਨਸਾਫ ਮੋਰਚੇ ਦੀ ਅਗਵਾਈ ਦੇ ਵਿੱਚ ਕੋਟਕਪੁਰਾ ਤੋਂ ਬਰਗਾੜੀ ਤੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ।
ਤੋਂ ਅਸੀਂ ਸੱਤ ਤਰੀਕ ਨੂੰ, ਕਿਉਂਕਿ ਫੈਸਲਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਪੈਨ ਚੋਂ ਨਿਕਲਣਾ ਹੈ, ਤਾਂ ਅਸੀਂ ਸੱਤ ਤਰੀਕ ਨੂੰ ਸਾਰੇ ਐਮਐਲਏ ਤੇ ਐਮਪੀ ਦੋਨੋਂ ਆਮ ਆਦਮੀ ਪਾਰਟੀ ਦੇ, ਅਸੀਂ ਨਾਡਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਉਸ ਤੋਂ ਬਾਅਦ ਅਸੀਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਘਰ ਦੇ ਸਾਹਮਣੇ ਇੱਕ ਭੁੱਖ ਹੜਤਾਲ ਕਰਾਂਗੇ ਇੱਕ ਦਿਨ ਦੀ, ਤੇ ਨਾਲ ਅਸੀਂ ਐਲਈਡੀ ਤੇ ਉਹ ਭਾਸ਼ਣ ਚਲਾਵਾਂਗੇ ਜਿਹੜੇ ਇਹਨਾਂ ਦੇ ਮਿਨਿਸਟਰਾਂ ਨੇ ਵਿਧਾਨ ਸਭਾ ਦੇ ਵਿੱਚ ਤੁਹਾਡੀਆਂ ਕਲਮਾਂ ਚੋਂ ਉਹ ਜਿਹੜੇ ਜੋ ਵੀ ਉਹਨਾਂ ਨੇ ਬੋਲਿਆ ਉਹ ਆਲਰੇਡੀ ਨਿਕਲ ਚੁੱਕਿਆ, ਪਰ ਅਸੀਂ ਰਿਮਾਈਂਡ ਕਰਾਵਾਂਗੇ ਕਿਵੇਂ ਝੋਲੀਆਂ ਅੱਡ ਰਹੇ ਨੇ ਕੈਪਟਨ ਸਾਹਿਬ ਦੀਆਂ ਇਹਨਾਂ ਦੇ ਮਿਨਿਸਟਰ, ਕਿਵੇਂ ਖੁਲਾਸੇ ਕਰ ਰਹੇ ਨੇ ਜਥੇਦਾਰਾਂ ਬਾਰੇ ਇਹਨਾਂ ਦੇ ਮਿਨਿਸਟਰ। ਸਿਰਫ ਇਹਨਾਂ ਦੇ ਮਿਨਿਸਟਰਾਂ ਦੀ ਦੇ ਭਾਸ਼ਣ ਉਸ ਦਿਨ ਪੂਰਾ ਦਿਨ ਅਸੀਂ ਚੱਲਾਂਗੇ ਸ਼ਾਂਤੀਪੂਰਵਕ ਅਸੀਂ ਸੱਤ ਨੂੰ ਸਰ।
ਸਾਡਾ ਤਾਂ ਮਕਸਦ ਆ, ਅਸੀਂ ਤਾਂ ਰੋਸ ਮਾਰਚ ਦਾ ਨਾਮ ਵੀ ਦਿੱਤਾ। ਅਕਾਲੀ ਜਾਂ ਕਾਂਗਰਸ ਵਾਲੇ ਦੱਸ ਸਕਦੇ ਨੇ ਕਿ ਪਟਿਆਲੇ ਤੇ ਲੰਬੀ ਵਿੱਚ ਉਹਨਾਂ ਦੀ ਰੈਲੀਆਂ ਦਾ ਉਸ ਦਿਨ ਸੱਤ ਤਰੀਕ ਨੂੰ ਕੀ ਮਕਸਦ ਹੈ? ਕੀ ਸਿਰਫ ਲੋਕਾਂ ਨੂੰ ਦਿਹਾੜੀਦਾਰ ਬਣਾ ਕੇ ਇਕੱਠੇ ਕਰਕੇ ਸ਼ਰਾਬਾਂ ਪਿਲਾਉਣ ਦਾ ਮਕਸਦ ਹੈ? ਕੀ ਤੁਹਾਡਾ ਮਕਸਦ ਹੈ ਕਿ ਤੁਸੀਂ ਦੋਨੋਂ ਪਾਰਟੀਆਂ, ਦੋਨੋਂ ਪਰਿਵਾਰ, ਕੈਪਟਨ ਤੇ ਬਾਦਲ ਮਿਲ ਕੇ ਸੱਤ ਤਰੀਕ ਨੂੰ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਤੇ ਉਹ ਜਿਹੜੀ ਰੋਸ ਮਾਰਚ ਹੈ ਉਸ ਨੂੰ ਟੋਰਪੀਡੋ ਤੇ ਫੇਲ ਕਰਨਾ ਚਾਹੁੰਦੇ ਹੋ? ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਦੱਸਣਾ ਪਵੇਗਾ ਕਿ ਐਡੀ ਕੀ ਆਫਤ ਸੀਗੀ ਕਿ ਤੁਸੀਂ ਸੱਤ ਤਰੀਕ ਨੂੰ ਹੀ ਉਸੇ ਦਿਨ ਦੋ ਵੱਡੀਆਂ ਰੈਲੀਆਂ ਰੱਖਣੀਆਂ ਸੀਗੀਆਂ। ਔਰ ਜਿੱਥੋਂ ਤੱਕ ਸੁਖਬੀਰ ਦਾ ਸਵਾਲ ਹੈ, ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਇਕੱਠ ਪਟਿਆਲੇ ਤੁਸੀਂ ਕਰਨ ਚੱਲੇ ਹੋ, ਇਹ ਕੋਟਕਪੂਰੇ ਦੇ ਤੇ ਇਨਸਾਫ ਮੋਰਚੇ ਦੇ ਵਿਰੋਧ ਵਿੱਚ ਕਰ ਰਹੇ ਹੋ? ਤੁਸੀਂ ਨਹੀਂ ਚਾਹੁੰਦੇ ਕਿ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫੜਿਆ ਜਾਵੇ? ਤੁਸੀਂ ਨਹੀਂ ਚਾਹੁੰਦੇ ਕਿ ਪੁਲਿਸ ਵਾਲਿਆਂ ਨੂੰ ਸਜ਼ਾ ਦਿੱਤੀ ਜਾਵੇ?
ਗਿਆਰਾਂ ਅਕਤੂਬਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਬਰਗਾੜੀ ਘਟਨਾ ਦੀ ਜਾਂਚ ਦੇ ਲਈ ਬਣਾਈ ਵਿਸ਼ੇਸ਼ ਜਾਂਚ ਟੀਮ ਦੀ ਜਾਂਚ ਤੇ ਲੱਗੀ ਰੋਕ ਤੋਂ ਅੱਗੇ ਸੁਣਵਾਈ ਹੋਣੀ ਹੈ। ਬੇਅਦਬੀ ਮਾਮਲੇ ਤੇ ਸਖਤ ਕਾਰਵਾਈ ਨੂੰ ਲੈ ਕੇ ਕੈਪਟਨ ਸਰਕਾਰ ਹਾਸ਼ੀਏ ਤੇ ਹੈ। ਵੇਖਣਾ ਹੋਵੇਗਾ ਕਿ ਬੇਅਦਬੀ ਮਾਮਲੇ ਤੇ ਸਿਆਸੀ ਪਾਰਟੀਆਂ ਦਾ ਸੱਤੇ ਤੇ ਸੱਤਾ ਬੇਅਦਬੀ ਦੇ ਮੁੱਦੇ ਨੂੰ ਕਿੱਥੇ ਲੈ ਕੇ ਜਾਵੇਗਾ। ਆਖਿਰਕਾਰ ਇੱਕ ਹਫ਼ਤੇ ਬਾਅਦ ਬਾਰਾਂ ਪੁਲਿਸ ਵਾਲੇ ਅੜਿੱਕੇ ਚੜ੍ਹੇ ਨੇ। ਮਾਮਲਾ ਉਸ ਵੀਡੀਓ ਦਾ ਜੋ ਕਿ ਅੰਮ੍ਰਿਤਸਰ ਦੇ ਮਜੀਠਾ ਤੋਂ ਵਾਇਰਲ ਹੋਈ ਸੀ। ਪੁਲਿਸ ਦੀ ਗੱਡੀ ਦੀ ਛੱਤ ਦੇ ਉੱਤੇ ਇੱਕ ਮਹਿਲਾ ਨੂੰ ਲਿਜਾਇਆ ਗਿਆ ਸੀ। ਇਹ ਵੀਡੀਓ ਇੰਨੀ ਵਾਇਰਲ ਹੋ ਗਈ, ਦੇਸ਼ ਦੇ ਵਿੱਚ ਇਸ ਦੀ ਚਰਚਾ ਹੋ ਰਹੀ ਸੀ ਤੇ ਹੁਣ ਬਾਰਾਂ ਪੁਲਿਸ ਕਰਮੀਆਂ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਅੰਮ੍ਰਿਤਸਰ ਦੇ ਮਜੀਠਾ ਦੀ ਇਸ ਵੀਡੀਓ ਨੇ ਦੋ ਇੰਸਪੈਕਟਰ ਅਤੇ ਤਿੰਨ ਏਐਸਆਈ ਸਮੇਤ ਕੁੱਲ ਬਾਰਾਂ ਪੁਲਿਸ ਕਰਮੀਆਂ ਨੂੰ ਅੜਿੱਕੇ ਪਾ ਦਿੱਤਾ ਹੈ। ਇਹਨਾਂ ਖਿਲਾਫ ਕੱਥੂਨੰਗਲ ਥਾਣੇ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਦੋ ਪਿਤਾ ਪੁੱਤਰ ਵੀ ਨਾਮਜ਼ਦ ਕੀਤੇ ਗਏ ਨੇ, ਜਿਨ੍ਹਾਂ ਦਾ ਪੀੜਿਤ ਔਰਤ ਦੇ ਪਰਿਵਾਰ ਦੇ ਨਾਲ ਪੁਰਾਣਾ ਝਗੜਾ ਚੱਲ ਰਿਹਾ ਸੀ। ਇਸ ਵੀਡੀਓ ਦੇ ਵਿੱਚ ਜਸਵਿੰਦਰ ਕੌਰ ਨਾਂ ਦੀ ਔਰਤ ਨੂੰ ਪੁਲਿਸ ਦੀ ਗੱਡੀ ਦੇ ਛੱਤ ਤੇ ਘੁਮਾਇਆ ਗਿਆ ਤੇ ਮੋੜ ਤੇ ਆ ਕੇ ਤੇਜ਼ ਰਫ਼ਤਾਰ ਗੱਡੀ ਤੋਂ ਉਹ ਬੁਰੀ ਤਰ੍ਹਾਂ ਡਿੱਗਦੀ ਹੈ। ਇਸ ਵੀਡੀਓ ਦੀ ਚਰਚਾ ਸਿਰਫ ਪੰਜਾਬ 'ਚ ਨਹੀਂ ਬਲਕਿ ਪੂਰੇ ਦੇਸ਼ 'ਚ ਹੋ ਰਹੀ ਸੀ। ਪੰਜਾਬ ਪੁਲਿਸ ਨੂੰ ਖੂਬ ਘੇਰਿਆ ਜਾ ਰਿਹਾ ਸੀ, ਸਿਆਸਤ ਵੀ ਖੂਬ ਹੋ ਰਹੀ ਸੀ, ਪਰ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਆਖਿਰਕਾਰ ਇੱਕ ਹਫ਼ਤੇ ਬਾਅਦ ਮਜੀਠਾ ਦੇ ਸ਼ਹਿਜ਼ਾਦਾ ਪਿੰਡ ਵਿਖੇ ਵਾਪਰੀ ਸ਼ਰਮਨਾਕ ਘਟਨਾ ਦੇ ਵਿੱਚ ਬਾਰਾਂ ਲੋਕਾਂ ਨੂੰ ਨਾਮਜ਼ਦ ਕੀਤਾ ਹੈ। ਜਸਵਿੰਦਰ ਕੌਰ ਵੱਲੋਂ ਦੁਬਾਰਾ ਪੁਲਿਸ ਨੂੰ ਦਿੱਤੇ ਗਏ ਬਿਆਨਾਂ ਦੇ ਵਿੱਚ ਕੱਥੂਨੰਗਲ ਪੁਲਿਸ ਨੇ ਕ੍ਰਾਈਮ ਬ੍ਰਾਂਚ ਦੇ inspector Kulwinder Singh, inspector Davinder Singh, A S I Manohar Lal, A S I Narain Singh, A S I Sukhdeep Singh, head constable Balwinder Singh, head constable Rakesh Kumar, head constable Gurdeep Singh, head constable Daljit Singh, ਸਿਪਾਹੀ ਪ੍ਰਭਜੋਤ ਸਿੰਘ, ਸਿਪਾਹੀ ਤੇਜਿੰਦਰ ਸਿੰਘ, ਸਿਪਾਹੀ ਅਵਤਾਰ ਸਿੰਘ ਦੇ ਖਿਲਾਫ ਧਾਰਾ ਤਿੰਨ ਸੌ ਤੇਈ, ਤਿੰਨ ਸੌ ਪੱਚੀ ਤੇ ਇੱਕ ਸੌ ਉਣੰਜਾ ਤਹਿਤ ਮਾਮਲਾ ਦਰਜ ਕੀਤਾ ਹੈ। ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਦੇ ਗਾਰਡਨ ਇਨਕਲੇਵ ਦੇ ਰਹਿਣ ਵਾਲੇ ਨਿਰਮਲ ਸਿੰਘ ਤੇ ਉਸ ਦੇ ਪੁੱਤਰ ਗੁਰਪ੍ਰੀਤ ਸਿੰਘ ਨੂੰ ਵੀ ਨਾਮਜ਼ਦ ਕੀਤਾ ਗਿਆ।
ਕ੍ਰਾਈਮ ਬ੍ਰਾਂਚ ਦੇ ਕੁਝ ਬੰਦੇ ਨਾਮਜ਼ਦ ਕੀਤੇ ਗਏ ਨੇ ਇਸ ਕੇਸ ਦੇ ਵਿੱਚ, ਉਸ ਬਾਰੇ ਡਿਟੇਲ।
ਦੇਖੋ, ਇੱਦਾਂ ਹੈ ਵੀ ਜਿਹੜੇ ਬੰਦੇ ਤੁਸੀਂ ਜਿਨ੍ਹਾਂ ਦੀ ਗੱਲ ਕਰ ਰਹੇ ਹੋ, ਪਹਿਲਾਂ ਤਾਂ ਤੁਹਾਨੂੰ ਇਹ- ਅਸੀਂ ਇਹ ਦੱਸ ਦਈਏ ਵੀ ਇਹ ਕ੍ਰਾਈਮ ਬ੍ਰਾਂਚ ਦੀ ਟੀਮ ਸੀਗੀ ਜਿਨ੍ਹਾਂ ਨੇ ਉੱਥੇ ਰੇਡ ਕੀਤੀ ਹੈ, ਕਿਉਂਕਿ ਉਹਨਾਂ ਕੋਈ ਇਨਕੁਆਇਰੀ ਹੈ, ਉਹੀ ਇਸ ਕੇਸ ਦਾ ਸਾਰਾ ਕੁਝ ਕਰ ਰਹੇ ਨੇ। ਬਟ ਕਿਉਂਕਿ ਏਰੀਆ ਸਾਡਾ ਆ, ਇਸ ਕਰਕੇ ਹੁਣ ਸਾਨੂੰ ਇੰਟਰਵੀਨ ਕਰਨਾ ਪਿਆ। ਤੁਸੀਂ ਉਹਨਾਂ ਦਾ ਉਹਨਾਂ ਤੇ ਐਫ ਆਈ ਆਰ ਤਿੰਨ ਸੌ ਪੱਚੀ ਦੀ ਦਰਜ ਹੋਈ ਹੈ, ਪਹਿਲਾਂ ਤੇਈ ਸੀਗੀ, ਹੁਣ ਫਿਰ ਪੱਚੀ ਆ ਗਈ। ਤੇ ਹੁਣ ਉਹਨਾਂ ਦੀ ਜਿਹੜੀ ਕ੍ਰਾਸ ਕੇਸ ਦਰਜ ਹੋਇਆ ਤੇ ਅਸੀਂ ਜਿਹੜੀ ਉਹ ਟੀਮ ਸੀਗੀ ਇੰਸਪੈਕਟਰ ਸਾਹਿਬ ਦੀ, ਤੇ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਅੱਜ ਸਮਨ ਕੀਤਾ ਸੀ, ਬਟ ਉਹਨਾਂ ਨੇ ਲਿਖ ਕੇ ਦੇ ਦਿੱਤਾ ਵੀ ਉਹਨਾਂ ਦੀ ਚਾਰ ਤਰੀਕ ਹੈ ਕਮਿਸ਼ਨ ਦੇ, ਤੇ ਉਹਨਾਂ ਨੇ ਉੱਥੇ ਜਾਣਾ ਤੇ ਉਸ ਤੋਂ ਬਾਅਦ ਉਹ ਸਾਡੇ ਪੇਸ਼ ਹੋਣਗੇ। ਤੇ ਇਹਦੇ ਬਾਰੇ ਅਸੀਂ ਐਸ I T ਬਣਾਤੀ ਹੈ, ਉਹਦੇ ਜਗਤਪ੍ਰੀਤ ਉਹਨੂੰ ਹੈੱਡ ਕਰ ਰਹੇ ਨੇ ਤੇ ਨਾਲ ਡੀਐਸਪੀ ਅਟਾਰੀ ਮੈਡਮ ਤੇ ਡੀਐਸਪੀ ਮਜੀਠਾ ਨੇ। ਉਹਨਾਂ ਨੂੰ ਉੱਪਰ ਬਿਠਾਇਆ ਸੀ ਕਿ ਨਹੀਂ, ਉਹ ਕਿਹੜੀ ਕੀ ਹਾਲਾਤ ਸੀ, ਇਹਨਾਂ ਬਾਰੇ ਹਾਲੇ ਵੈਰੀਫਿਕੇਸ਼ਨ ਉਹ ਆਪ ਹੀ ਦੱਸਣਗੇ ਆ ਕੇ।
ਗ੍ਰਿਫਤਾਰੀ ਦਾ ਸਰ ਪ੍ਰੋਸੈਸ ਕੋਈ ਅ, ਜਿੱਦਾਂ ਇਹ ਮੁਲਾਜ਼ਮ ਨੇ ਪੁਲਿਸ ਦੇ, ਕੋਈ ਸੈਪਰੇਟ ਪ੍ਰੋਸੈਸ ਫੋਲੋ ਕੀਤਾ ਜਾਏਗਾ ਕਿ ਸੇਮ ਜੋ ਆਮ ਬੰਦੇ ਲਈ ਵਰਤਿਆ ਜਾਂਦਾ ਜੀ?
ਦੇਖੋ, ਜਦੋਂ ਕੋਈ ਮੁਜਰਮ ਬਣ ਗਿਆ, ਉਹਦਾ ਕੋਈ ਪ੍ਰੋਸੈਸ ਡਿਫਰੈਂਟ ਨਹੀਂ ਹੁੰਦਾ।
ਇਸ ਮਾਮਲੇ ਦਾ ਮਹਿਲਾ ਕਮਿਸ਼ਨ ਨੇ ਵੀ ਕੜਾ ਨੋਟਿਸ ਲਿਆ ਸੀ। ਕੈਪਟਨ ਸਰਕਾਰ ਨੂੰ ਵੀ ਘੇਰਿਆ ਜਾ ਰਿਹਾ ਸੀ। ਪੰਜਾਬ ਪੁਲਿਸ ਤੇ ਲਗਾਤਾਰ ਸਵਾਲ ਉੱਠ ਰਹੇ ਸੀ।
ਪੂਰੇ ਇੱਕ ਹਫ਼ਤੇ ਬਾਅਦ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਕ੍ਰਾਈਮ ਬ੍ਰਾਂਚ ਦੇ ਬਾਰਾਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਇਹਨਾਂ ਦੇ ਵਿੱਚੋਂ ਪੰਜਾਬ ਪੁਲਿਸ ਦੇ ਦੋ ਇੰਸਪੈਕਟਰ, ਤਿੰਨ ਏਐਸਆਈ, ਚਾਰ ਹੈੱਡ ਕਾਂਸਟੇਬਲ ਅਤੇ ਤਿੰਨ ਸਿਪਾਹੀ ਹਨ। ਇਸ ਤੋਂ ਇਲਾਵਾ ਪੁਲਿਸ ਨੇ ਦੋ ਪਿਤਾ ਪੁੱਤਰ ਨਿਰਮਲ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ ਵੀ ਨਾਮਜ਼ਦ ਕੀਤਾ ਹੈ। ਇਹ ਉਹੀ ਵਿਅਕਤੀ ਨੇ ਜਿਨ੍ਹਾਂ ਦੀ ਸ਼ਿਕਾਇਤ ਉੱਪਰ ਕ੍ਰਾਈਮ ਬ੍ਰਾਂਚ ਕਾਰਵਾਈ ਕਰਨ ਗਈ ਸੀਗੀ। ਹਾਲਾਂਕਿ ਇਸ ਮਾਮਲੇ ਵਿੱਚ ਇੱਕ ਡੀਐਸਪੀ ਕ੍ਰਾਈਮ ਬ੍ਰਾਂਚ ਦੇ ਜੋ ਇਸ ਮਾਮਲੇ ਨੂੰ ਲੀਡ ਕਰ ਰਹੇ ਸਨ, ਉਹਨਾਂ ਦਾ ਨਾਂ ਪੁਲਿਸ ਨੇ ਨਹੀਂ ਨਾਮਜ਼ਦ ਕੀਤਾ। ਪਰਿਵਾਰ ਦਾ ਇਹ ਦੋਸ਼ ਰਿਹਾ ਹੈ ਕਿ ਕਿਤੇ ਨਾ ਕਿਤੇ ਪੁਲਿਸ ਇਸ ਮਾਮਲੇ ਦੇ ਵਿੱਚ ਕਾਰਵਾਈ ਢਿੱਲੀ ਕਰ ਰਹੀ ਹੈ ਅਤੇ ਡੀਐਸਪੀ ਨੂੰ ਛੱਡ ਰਹੀ ਹੈ। ਪਰ ਹੁਣ ਪੁਲਿਸ ਨੇ ਇਸ ਮਾਮਲੇ ਵਿੱਚ ਮਹਿਲਾ ਕਮਿਸ਼ਨ ਵੱਲੋਂ ਦਬਾਅ ਬਣਾਏ ਜਾਣ ਦੇ ਉੱਪਰ ਮੀਡੀਆ ਦੇ ਵਿੱਚ ਮਾਮਲਾ ਆਉਣ ਤੋਂ ਬਾਅਦ ਇਹਨਾਂ ਬਾਰਾਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਹੈ। ਇਸ ਮਾਮਲੇ ਵਿੱਚ ਹਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਪਰਿਵਾਰ ਦਾ ਕਹਿਣਾ ਹੈ ਕਿ ਛੇਤੀ ਤੋਂ ਛੇਤੀ ਅਧਿਕਾਰੀ ਗ੍ਰਿਫਤਾਰ ਕੀਤੇ ਜਾਣ ਤੇ ਉਹਨਾਂ ਨੂੰ ਇਨਸਾਫ ਮਿਲ ਸਕੇ। ਹੁਣ ਦੇਖਣਾ ਇਹ ਹੋਵੇਗਾ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਇਹਨਾਂ ਨੂੰ ਕਦੋਂ ਗ੍ਰਿਫਤਾਰ ਕਰਦੀ ਹੈ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ।
Punjab ਮੇਲ 'ਚ ਫੇਰ ਤੋਂ ਵੇਲਾ ਇੱਕ ਛੋਟੀ ਜਿਹੀ ਬ੍ਰੇਕ ਦਾ, ਤੁਸੀਂ ਬਨੇ ਰਹੋ ABP Sanjha ਦੇ ਨਾਲ। ਪਾਕਿਸਤਾਨ ਸਰਕਾਰ ਨੇ ਕਿਰਨ ਬਾਲਾ ਦਾ ਇੱਕ ਸਾਲ ਹੋਰ ਵੀਜ਼ਾ ਵਧਾ ਦਿੱਤਾ। ਕਿਰਨ ਬਾਲਾ ਉਹੀ ਜੋ ਕਿ ਵਿਸਾਖੀ ਦੇ ਜੱਥੇ ਦੇ ਨਾਲ ਪਾਕਿਸਤਾਨ ਗਈ ਸੀ ਤੇ ਉੱਥੇ ਮੁਹੰਮਦ ਆਜ਼ਮ ਦੇ ਨਾਲ ਨਿਕਾਹ ਕਰ ਲਿਆ। ਤਿੰਨ ਬੱਚਿਆਂ ਦੀ ਮਾਂ ਕਿਰਨ ਬਾਲਾ, ਜੋ ਕਿ ਹੁਣ ਪਾਕਿਸਤਾਨ ਹੀ ਰਹਿ ਰਹੀ ਹੈ। ਕਿਰਨ ਬਾਲਾ ਉਰਫ ਬੀਬੀ ਆਮਨਾ ਨੂੰ ਪਾਕਿਸਤਾਨ ਸਰਕਾਰ ਨੇ ਵੱਡੀ ਰਾਹਤ ਦਿੰਦਿਆਂ ਉਸ ਦਾ ਵੀਜ਼ਾ ਇੱਕ ਸਾਲ ਦੇ ਲਈ ਵਧਾ ਦਿੱਤਾ ਹੈ। ਇਹੀ ਮੁਹਤਰਮਾ ਹੈ ਜੋ ਇਸੇ ਸਾਲ ਅਪ੍ਰੈਲ ਦੇ ਵਿੱਚ ਵਿਸਾਖੀ ਮੌਕੇ ਸਿੱਖ ਜੱਥੇ ਦੇ ਨਾਲ ਪਾਕਿਸਤਾਨ ਗਈ ਤਾਂ ਵਾਪਸ ਹੀ ਨਹੀਂ ਮੁੜੀ। ਤਿੰਨ ਬੱਚਿਆਂ ਦੀ ਮਾਂ ਪਿਛਲੇ ਛੇ ਮਹੀਨਿਆਂ ਤੋਂ ਪਾਕਿਸਤਾਨ ਦੇ ਵਿੱਚ ਹੈ। ਮੁਹੰਮਦ ਆਜ਼ਮ ਦਾ ਪਿਆਰ ਕਿਰਨ ਬਾਲਾ ਨੂੰ ਹਿੰਦੁਸਤਾਨ ਤੋਂ ਪਾਕਿਸਤਾਨ ਲੈ ਗਿਆ।
ਪਾਕਿਸਤਾਨ ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ।
ਪਾਕਿਸਤਾਨ ਜਾ ਕੇ ਕਿਰਨ ਬਾਲਾ ਨੇ ਮੁਹੰਮਦ ਆਜ਼ਮ ਦੇ ਨਾਲ ਵਿਆਹ ਕਰ ਲਿਆ ਤੇ ਆਮਨਾ ਬੀਬੀ ਬਣ ਗਈ। ਕਰੀਬ ਛੇ ਮਹੀਨੇ ਬੀਤ ਚੁੱਕੇ ਨੇ। ਮੁਹੰਮਦ ਆਜ਼ਮ ਖੁਦ ਤਾਂ ਸਾਊਦੀ ਅਰਬ ਚਲਾ ਗਿਆ, ਪਰ ਬੀਬੀ ਆਮਨਾ ਅਜੇ ਵੀ ਪਾਕਿਸਤਾਨ ਦੇ ਵਿੱਚ ਹੈ।
ਮੁਹੱਬਤ ਮਜ਼ਹਬ ਵੇਖਦੀ ਹੈ ਤੇ ਨਾ ਹੀ ਮੁਲਕਾਂ ਨੂੰ ਵੱਖ ਕਰਨ ਵਾਲੀਆਂ ਲਕੀਰਾਂ ਨੂੰ ਮੰਨਦੀ ਹੈ। ਇਹਦੀ ਇੱਕ ਵੱਡੀ ਮਿਸਾਲ ਕਿਰਨ ਬਾਲਾ ਹੈ, ਜਿਹੜੀ ਐਸੇ ਸਾਲ ਬਾਰਾਂ ਅਪ੍ਰੈਲ ਨੂੰ ਵਿਸਾਖੀ ਮਨਾਉਣ ਵਾਸਤੇ ਪਾਕਿਸਤਾਨ ਆਈ ਸੀ, ਲੇਕਿਨ ਫਿਰ ਵਾਪਸ ਜਾਣ ਦੀ ਬਜਾਏ ਉਹਨੇ ਇੱਕ ਪਾਕਿਸਤਾਨੀ ਨੌਜਵਾਨ ਮੁਹੰਮਦ ਆਜ਼ਮ ਦੇ ਨਾਲ ਵਿਆਹ ਕਰ ਲਿਆ। ਕਿਰਨ ਬਾਲਾ ਦਾ ਇਹ ਕਹਿਣਾ ਸੀ ਕਿ ਉਹਨੂੰ ਫੇਸਬੁੱਕ ਤੇ ਮੁਹੰਮਦ ਆਜ਼ਮ ਦੇ ਨਾਲ ਉਹਦੀ ਦੋਸਤੀ ਹੋਈ ਤੇ ਇਹ ਦੋਸਤੀ ਮੁਹੱਬਤ ਵਿੱਚ ਬਦਲ ਗਈ। ਐਸੇ ਲਈ ਉਹ ਪਾਕਿਸਤਾਨ ਆਈ ਸੀ ਔਰ ਇੱਥੇ ਆ ਕੇ ਉਹਨੇ ਮੁਹੰਮਦ ਆਜ਼ਮ ਦੇ ਨਾਲ ਸ਼ਾਦੀ ਕਰ ਲਈ। ਕਿਰਨ ਬਾਲਾ ਦਾ ਵੀਜ਼ਾ ਖਤਮ ਹੋਣ ਵਾਲਾ ਸੀ, ਜਿਹੜਾ ਪਾਕਿਸਤਾਨੀ ਹਕੂਮਤ ਨੇ ਛੇ ਮਹੀਨਿਆਂ ਵਾਸਤੇ ਵਧਾ ਦਿੱਤਾ। ਉਹਦਾ ਜਿਹੜਾ ਵੀਜ਼ਾ ਐਕਸਟੈਂਡ ਕੀਤਾ ਗਿਆ ਸੀ, ਉਹ ਵੀ ਅਕਤੂਬਰ ਵਿੱਚ ਖਤਮ ਹੋ ਜਾਣਾ ਸੀ, ਲੇਕਿਨ ਉਹਨੂੰ ਇੱਕ ਸਾਲ ਵਾਸਤੇ ਹੋਰ ਵਧਾ ਦਿੱਤਾ ਗਿਆ। ਕਿਰਨ ਬਾਲਾ ਨੇ ਪਾਕਿਸਤਾਨ ਵਿੱਚ ਰਹਿਣ ਦਾ ਹੀ ਫੈਸਲਾ ਕੀਤਾ ਹੈ ਅਤੇ ਉਹਨੇ ਵਿਆਹ ਤੋਂ ਬਾਅਦ ਨਾ ਸਿਰਫ ਆਪਣਾ ਮਜ਼ਹਬ ਤਬਦੀਲ ਕਰਕੇ ਮੁਸਲਮਾਨ ਹੋ ਗਈ, ਬਲਕਿ ਕਿਰਨ ਬਾਲਾ ਤੋਂ ਆਪਣਾ ਨਾਮ ਤਬਦੀਲ ਕਰਕੇ ਆਮਨਾ ਰੱਖ ਲਿਆ ਔਰ ਹੁਣ ਉਹ ਹੰਸੀ ਖੁਸ਼ੀ ਆਪਣੇ ਸਹੁਰਿਆਂ ਦੇ ਘਰ ਰਹਿੰਦੀ ਪਈ ਹੈ।
ਅਪ੍ਰੈਲ ਮਹੀਨੇ ਪਾਕਿਸਤਾਨ ਗ੍ਰਹਿ ਮੰਤਰਾਲੇ ਨੇ ਕਿਰਨ ਬਾਲਾ ਦਾ ਛੇ ਮਹੀਨਿਆਂ ਦੇ ਲਈ ਵੀਜ਼ਾ ਵਧਾ ਦਿੱਤਾ ਸੀ। ਉਸ ਤੋਂ ਬਾਅਦ ਤੋਂ ਆਮਨਾ ਬੀਬੀ ਲਾਹੌਰ ਦੇ ਮੁਲਤਾਨ ਰੋਡ ਇਲਾਕੇ ਦੇ ਵਿੱਚ ਰਹਿ ਰਹੀ ਹੈ, ਜਿੱਥੇ ਮੁਹੰਮਦ ਆਜ਼ਮ ਦਾ ਘਰ ਹੈ। ਮੁਹੰਮਦ ਆਜ਼ਮ ਖੁਦ ਤਾਂ ਉੱਥੇ ਨਹੀਂ ਰਹਿੰਦਾ, ਪਰ ਉਸਦੇ ਪਰਿਵਾਰ ਦੇ ਨਾਲ ਕਿਰਨ ਬਾਲਾ ਆਪਣੀ ਜ਼ਿੰਦਗੀ ਨੂੰ ਬਸਰ ਕਰ ਰਹੀ ਹੈ। ਆਮਨਾ ਕਿਸੇ ਦੇ ਨਾਲ ਗੱਲਬਾਤ ਨਹੀਂ ਕਰਦੀ। ਖੂਫੀਆ ਏਜੰਸੀਆਂ ਆਮਨਾ ਬੀਬੀ ਤੇ ਪੂਰੀ ਨਜ਼ਰ ਬਣਾਏ ਹੋਏ ਨੇ। ਕਿਰਨ ਬਾਲਾ ਦਾ ਪਰਿਵਾਰ ਤੇ ਉਸਦੇ ਬੱਚੇ ਅੱਜ ਵੀ ਉਸਦਾ ਇੰਤਜ਼ਾਰ ਕਰ ਰਹੇ ਨੇ। ਇਸ ਸਾਲ ਦਸ ਅਪ੍ਰੈਲ ਨੂੰ ਵਿਸਾਖੀ ਮੌਕੇ ਸ਼ਰਧਾਲੂਆਂ ਦਾ ਜੱਥਾ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਪਾਕਿਸਤਾਨ ਗਿਆ ਸੀ, ਜੋ ਕਿ ਇੱਕੀ ਅਪ੍ਰੈਲ ਨੂੰ ਵਾਪਸ ਆਉਣਾ ਸੀ। ਇਸ ਜੱਥੇ ਦੇ ਵਿੱਚ ਕਿਰਨ ਬਾਲਾ ਨਾਂ ਦੇ ਤਿੰਨ ਬੱਚਿਆਂ ਦੀ ਮਾਂ ਤੇ ਵਿਧਵਾ ਔਰਤ ਵੀ ਸ਼ਾਮਿਲ ਸੀ। ਪਰ ਪਾਕਿਸਤਾਨ ਪਹੁੰਚ ਕੇ ਜੱਥੇ ਚੋਂ ਕਿਰਨ ਬਾਲਾ ਸੋਲਾਂ ਅਪ੍ਰੈਲ ਨੂੰ ਗਾਇਬ ਹੋ ਗਈ। ਬਾਅਦ 'ਚ ਪਤਾ ਲੱਗਾ ਕਿ ਕਿਰਨ ਬਾਲਾ ਨੇ ਮੁਹੰਮਦ ਆਜ਼ਮ ਨਾਂ ਦੇ ਸ਼ਖਸ ਦੇ ਨਾਲ ਵਿਆਹ ਕਰ ਲਿਆ। ਹੁਣ ਆਮਨਾ ਬੀਬੀ ਇੱਕ ਸਾਲ ਹੋਰ ਪਾਕਿਸਤਾਨ ਰਹਿ ਸਕੇਗੀ, ਯਾਨੀ ਕਿ ਪਾਕਿਸਤਾਨ ਸਰਕਾਰ ਨੇ ਰਾਹਤ ਤਾਂ ਜ਼ਰੂਰ ਦਿੱਤੀ ਹੈ, ਪਰ ਕੀ ਇਸ ਦੇ ਨਾਲ ਉਸ ਦੀ ਜ਼ਿੰਦਗੀ ਆਮ ਲੋਕਾਂ ਵਾਂਗ ਹੋ ਪਾਏਗੀ ਜਾਂ ਨਹੀਂ, ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਪਾਕਿਸਤਾਨ ਤੇ ਹਿੰਦੁਸਤਾਨ ਦੋਹਾਂ ਮੁਲਕਾਂ ਦੀਆਂ ਖੂਫੀਆ ਏਜੰਸੀਆਂ ਆਮਨਾ ਤੇ ਨਜ਼ਰ ਬਣਾਏ ਹੈ। ਪੰਜਾਬ ਮੇਲ ਦੇ ਵਿੱਚ ਅੱਜ ਦੇ ਲਈ ਬਸ ਇੰਨਾ ਹੀ, ਪਰ A B P Sanjha special ਦੇ ਵਿੱਚ ਦਿਖਾਵਾਂਗੇ ਕਿਰਨ ਬਾਲਾ ਦੀ ਪੂਰੀ ਕਹਾਣੀ, ਕਦ ਪਾਕਿਸਤਾਨ ਗਈ, ਕਿਉਂ ਪਾਕਿਸਤਾਨ ਗਈ ਤੇ ਹੁਣ ਉਸਦੇ ਪਰਿਵਾਰ ਦਾ ਕੀ ਹਾਲ ਹੈ।